ਦੇਖੋ ਕਿੰਨੀ ਬੁਰੀ ਤਰੀਕੇ ਦੇ ਨਾਲ ਇੱਥੇ ਦੇਖੋ ਡਰੋਨ ਕਿਵੇਂ ਵੱਜੇ। ਕਿੱਥੋਂ ਵੱਜੇ ਡਰੋਨ ਤੁਹਾਡੇ?
ਇਹ ਤਾਂ ਹੁੰਦੀ ਹੀ ਰਹਿਣੀ, ਹੁਣ ਵੱਜਣੀ ਚੋਟਾਂ ਤਾਂ ਪਤਾ ਹੀ ਆ, ਪਹਿਲਾਂ ਹੀ ਤਾਂ ਪਹਿਲਾਂ ਹੀ ਪਤਾ ਸੀ। ਅਸੀਂ ਤਾਂ ਬੈਰੀਕੇਡ ਤੋੜਨ ਗਏ ਸੀ ਜੀ, ਪੱਟਣ ਗਏ ਸੀ।
ਪੱਟ ਤਾਂ ਕੋਈ ਬੈਰੀਕੇਡ ਅੱਗੇ?
ਹਾਂਜੀ ਹਾਂ।
ਕਿਹੜਾ ਵਾਲਾ?
ਇੱਕ ਦੋ ਪੱਟ ਹੋਏ ਆ ਮੂਰੇ ਜੇ।
ਪੱਟੀ ਹੁਣ ਕਰਨਗੇ ਜੀ।
ਹੁਣ ਨਵਾਂ, ਹੁਣੇ ਨਵਾਂ ਆ ਸਵੇਰੇ ਹੋਇਆ।
ਆ ਹੁਣੇ ਵੱਜਿਆ ਜੀ। ਹਾਂ, ਇੱਥੇ ਤਿੰਨ ਨਾੜਾਂ ਵੀ ਨਿਕਲ ਗਈਆਂ ਥੱਲੇ ਤੇ, ਆ ਦੇਖੋ।
ਤੁਸੀਂ ਦੇਖ ਸਕਦੇ ਹੋ ਕਿ ਇੱਥੇ ਫੱਟੜ ਹੋ ਗਏ ਹੈ ਕਿਸਾਨ ਨੇ, ਉਹਨਾਂ ਦੇ ਸੱਟ ਲੱਗੀ ਹੈ। ਦੇਖੋ ਗੋਲਾ ਚੱਲਿਆ ਜੀ ਤੁਹਾਡੇ ਉੱਪਰ?
ਹਾਂਜੀ ਹਾਂਜੀ, ਰਬੜ ਗੋਲੀ ਜਿਹੜੀ ਰਬੜ ਦੀ ਆ ਉਹ ਮਾਰੀ ਆ।
ਕੀ ਨਾਮ ਹੈ ਜੀ ਤੁਹਾਡਾ?
ਜੁਝਾਰ ਸਿੰਘ ਆ ਜੀ।
ਕਿਹੜੇ ਜਥੇਬੰਦੀ ਤੋਂ?
ਭਾਰਤੀ ਕਿਸਾਨ ਯੂਨੀਅਨ ਖੋਸਾ ਸੂਬਾ ਮੀਤ ਪ੍ਰਧਾਨ ਆ ਜੀ ਮੈਂ। ਤੇ ਜਾਣ ਬੁੱਝ ਕੇ ਉਹਨੇ ਦੇਖ ਕੇ ਸਿੱਧੀ ਫੇਰ ਮਾਰੀ ਆ ਕੋਈ ਤੋੜ ਭੰਨ ਨਹੀਂ ਸੀ, ਜੇ ਦੇਖ ਰਹੇ ਸੀ, ਜਾ ਰਹੇ ਸੀ ਅੱਗੇ ਸੀ ਨਾ, ਤੇ ਦੇਖ ਕੇ ਸਪੈਸ਼ਲ ਫੇਰ ਮਾਰੀ।
ਜੀ। ਬਹੁਤ ਜ਼ਿਆਦਾ ਤੁਹਾਡੇ ਚੋਟ ਲਾਈ ਹੈ।
ਕੋਈ ਨਾ ਜੀ, ਤਾਂ ਹੁੰਦੀ ਹੀ ਰਹਿਣੀ, ਹੁਣ ਵੱਜਣੀ ਚੋਟਾਂ ਤਾਂ ਪਤਾ ਹੀ ਆ, ਪਹਿਲਾਂ ਹੀ ਤਾਂ ਪਹਿਲਾਂ ਹੀ ਪਤਾ ਸੀ ਵੀ ਚੋਟਾਂ ਲੱਗਣੀਆਂ।
ਦਸ ਮਿੰਟ ਬਾਅਦ ਲਾ ਦਿਓ।
ਹਾਂਜੀ, ਆ ਨੱਕ ਤੇ ਲੱਗਿਆ ਸੀ ਇੱਕ।
ਤੁਸੀਂ ਕਿੰਨੇ ਕੁ ਅੱਗੇ ਸੀਗੇ?
ਜਮੀ ਅੱਗੇ ਸੀ ਐਂਡ ਤੇ ਜੀ।
ਕੀ ਕਰ ਰਹੇ ਸੀ ਤੁਸੀਂ?
ਅਸੀਂ ਤਾਂ ਬੈਰੀਕੇਡ ਤੋੜਨ ਗਏ ਸੀ ਜੀ, ਪੱਟਣ ਗਏ ਸੀ।
ਪੱਟ ਤਾਂ ਕੋਈ ਬੈਰੀਕੇਡ ਅੱਗੇ?
ਹਾਂਜੀ ਹਾਂ।
ਕਿਹੜਾ ਵਾਲਾ?
ਇੱਕ ਦੋ ਪੱਟ ਹੋਏ ਆ ਮੂਰੇ ਜੇ।
ਜਿਹੜੇ ਸੀਮੈਂਟਡ ਸੀਮੈਂਟ ਵਾਲੇ?
ਹਾਂਜੀ ਹਾਂਜੀ।
ਉਹ ਕੀ ਕੀ ਕੀਤਾ, ਉਹਨੂੰ ਚੱਕ ਕੇ ਪਿੱਛੇ ਲੈ ਆਏ?
ਚੱਕ ਕੇ ਟਰੈਕਟਰ ਨਾਲ ਪਾ ਕੇ ਪਿੱਛੇ ਲੈ ਕੇ ਆ ਰਹੇ ਹਾਂ।
ਪਿੱਛੇ ਲੈ ਆਏ।
ਟਰੈਕਟਰ ਨਾਲ।
ਤੇ ਤੁਸੀਂ ਕਿਹਦੇ ਤੇ ਸੀਗੇ, ਟਰੈਕਟਰ ਤੇ ਸੀਗੇ?
ਨਹੀਂ ਨਹੀਂ, ਮੈਂ ਪੈਦਲ ਸੀ ਜੀ ਨਾਲ।
ਤੇ ਪੈਦਲ ਕਿਵੇਂ ਤੁਸੀਂ ਪੱਟ ਲੈਂਦੇ ਹੋ?
ਟੋਚਨ ਨਹੀਂ ਪਾਉਣਾ ਹੁੰਦਾ, ਨਾਲ ਹੈਲਪ ਦੀ ਲੋੜ ਤਾਂ ਹੁੰਦੀ ਆ। ਹਾਂਜੀ, ਉਹ ਸੀ।
ਅੱਛਾ ਜੀ, ਤੁਸੀਂ ਹੁਣ ਰੈਸਟ ਕਰੋਗੇ? ਕਰ ਲਓ ਰੈਸਟ ਥੋੜਾ ਪਤਾ
ਜੀ, ਰੈਸਟ ਠੀਕ ਆ, ਜੇ ਤਾਂ ਫੇਰ ਚੱਲਦੇ, ਜੇ ਜ਼ਿਆਦਾ ਪ੍ਰੋਬਲਮ ਆਈ ਫੇਰ ਮੁੜ ਆਉਂਗੇ।
ਥੋੜਾ ਰੈਸਟ ਕਰ ਲਓ ਜੀ ਤੁਸੀਂ।
ਕਰਵਾ ਲਓ ਨਾ।
ਕੋਈ ਨਾ ਜੀ, ਇਹ ਤਾਂ ਠੀਕ ਆ ਫਿਲਹਾਲ, ਕੋਈ ਪ੍ਰੋਬਲਮ ਨਹੀਂ ਹੈ।
ਹੁਣ ਅੱਗੇ ਤੁਸੀਂ ਹੁਣ ਹੌਸਲੇ 'ਚ ਪੂਰੇ?
ਹਾਂਜੀ ਹਾਂ, ਫੇਰ ਚੱਲਿਆ ਤੁਹਾਡੇ ਸਾਹਮਣੇ ਦੇਖ ਲਓ।
ਹੌਸਲੇ ਨਹੀਂ ਪੂਰਾ, ਹੌਸਲੇ ਨਹੀਂ ਢਹਿੰਦੇ।
ਕਿਸਾਨਾਂ ਦਾ ਹੌਸਲਾ ਦੇਖਣ ਵਾਲਾ, ਕਿਸਾਨ ਹਜੇ ਵੀ ਦੇਖੋ ਉਹਨਾਂ ਦੇ ਪੂਰੇ ਤਰੀਕੇ ਦੇ ਨਾਲ ਉਹਨਾਂ ਦੇ ਲੱਗੀ ਹੈ ਪੂਰੇ ਤਰੀਕੇ ਦੇ ਨਾਲ। ਇੱਥੇ ਐਂਬੂਲੈਂਸ ਹੈਗੀ ਹੈ ਜੀ, ਦੇਖੋ ਕਿਵੇਂ ਖੂਨ ਦੇ ਨਾਲ ਭਰਿਆ ਪਿਆ ਪੂਰੇ ਤਰੀਕੇ ਦੇ ਨਾਲ, ਔਰ ਬਾਵਜੂਦ ਉਸ ਦੇ ਦੇਖੋ ਹੋਰ ਦੇਖੋ ਇਹਨਾਂ ਦੇ ਵੀ ਦੇਖੋ ਕਿਸ ਤਰ੍ਹਾਂ ਗਲੇ ਦੇ ਗਲੇ 'ਚ ਦੇਖੋ, ਗਲੇ ਗਲੇ ਤੋਂ ਲਗਾਤਾਰ ਖੂਨ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ। ਹੱਥ ਤੇ ਦੇਖੋ, ਹੱਥ ਪਾਟ ਗਿਆ ਪੂਰੇ ਤਰੀਕੇ ਦੇ ਨਾਲ। ਇੱਥੇ ਵੀ ਇਹ ਗੋਲਾ ਚੱਲਿਆ ਔਰ ਸਿਰ ਤੇ ਵੀ ਇੱਥੇ ਦੇਖੋ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਲੱਗਿਆ ਔਰ ਖੂਨ ਲਗਾਤਾਰ ਚੱਲ ਰਿਹਾ। ਕਿਸਾਨਾਂ ਦੇ ਨੂੰ ਜਿਹੜੇ ਗੋਲੇ ਅਥਰੂ ਗੈਸ ਦੇ ਲੱਗ ਰਹੇ ਨੇ, ਉਹਨਾਂ ਦੇ ਸ਼ੈਲਸ ਜਿਹੜੇ ਨੇ ਉਹ ਬੁਰੀ ਤਰੀਕੇ ਦੇ ਨਾਲ ਉਹਨਾਂ ਨੂੰ ਕਾਫੀ ਜ਼ਿਆਦਾ।
ਜ਼ਖਮੀ ਹੋ ਰਹੇ ਨੇ ਕਿਸਾਨ, ਹੁਣ ਕਿਸਾਨਾਂ ਦਾ ਨੁਕਸਾਨ ਹੋਣਾ ਸ਼ੁਰੂ ਹੋ ਰਿਹਾ, ਛਰਰੇ ਜਿਹੜੇ ਲੱਗ ਰਹੇ ਨੇ ਔਰ ਦੇਖੋ ਕਿਸ ਤਰੀਕੇ ਦੇ ਨਾਲ ਖੂਨ ਇੰਨਾ ਜ਼ਿਆਦਾ ਵਗ ਰਿਹਾ ਔਰ ਕਿਸ ਤਰੀਕੇ ਦੇ ਨਾਲ ਐਂਬੂਲੈਂਸ ਖੜੀ ਕੀਤੀ ਗਈ ਹੈ ਇੱਥੇ ਔਰ ਐਂਬੂਲੈਂਸ ਦੇ ਵਿੱਚ ਸਾਰੀ ਦਵਾਈ, ਹਰ ਚੀਜ਼ ਔਰ ਨਾਲ ਦੀ ਨਾਲ ਉਹਨਾਂ ਨੂੰ ਫਸਟ ਏਡ ਦਿੱਤੀ ਜਾ ਰਹੀ ਹੈ। ਐਂਬੂਲੈਂਸਿਸ ਖੜੀਆਂ ਕੀਤੀਆਂ ਗਈਆਂ ਨੇ। ਤੁਸੀਂ ਦੇਖੋ ਬਜ਼ੁਰਗ ਕਿਸਾਨ ਹੈਗੇ ਜਿਹੜੇ ਕਿ ਅੱਗੇ ਸੀਗੇ, ਦੂਸਰੇ ਕਿਸਾਨ ਜਿਹੜੇ ਨੇ ਜਿਨ੍ਹਾਂ ਦੇ ਨੱਕ ਤੇ ਜਿਨ੍ਹਾਂ ਦੇ ਨੱਕ ਤੇ ਲੱਗੀ ਹੈ ਔਰ ਜਿਨ੍ਹਾਂ ਦੇ ਨੱਕ ਤੇ ਦੇਖੋ ਪੱਟੀਆਂ, ਇੱਧਰ ਨੱਕ ਤੇ ਵੀ ਪੱਟੀਆਂ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਦੇ ਉਹਨਾਂ ਨੇ ਦੱਸਿਆ ਕਿ ਅਸੀਂ ਅੱਗੇ ਜਿਹੜਾ ਅੱਗੇ ਗਏ ਸੀਗੇ ਔਰ ਜਿਹੜੀਆਂ ਅੱਗੇ ਉਹਨਾਂ ਨੇ ਰੋਕਾਂ ਲਾ ਰੱਖੀਆਂ ਨੇ, ਸੀਮੈਂਟਡ ਬੈਰੀਕੇਡ ਨੇ, ਉਹਨਾਂ ਨੂੰ ਕਿਸਾਨ ਪਿੱਛੇ ਖਿੱਚ ਕੇ ਲੈ ਆਏ ਨੇ। ਇਸ ਕਰਕੇ ਪਹਿਲੀ ਬੈਰੀਕੇਡ ਜਿਹੜੀ ਆ ਉਹ ਤੋੜੀ ਗਈ ਹੈ। ਇਸ ਕਰਕੇ ਕਹਿੰਦੇ ਅਸੀਂ ਉਹ ਅੱਗੇ ਜਿਹੜਾ ਉਸ ਨੂੰ ਉਹ ਲੰਗਰ ਪਾਉਣ ਵਾਸਤੇ ਗਏ ਸੀਗੇ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਜ਼ਖਮ ਔਰ ਕਿੰਨਾ ਖੂਨ ਜਿਹੜਾ ਹੈ ਉਹ ਵਗ ਰਿਹਾ ਕਿਸਾਨ ਦੇ ਔਰ ਇਸ ਤਰੀਕੇ ਦੇ ਨਾਲ ਪੱਟੀਆਂ ਕੀਤੀਆਂ ਜਾ ਰਹੀਆਂ, ਐਂਬੂਲੈਂਸਿਸ ਜਿਹੜੀਆਂ ਉਹ ਲੈ ਕੇ ਆਏ ਜਾ ਰਹੇ ਹੈ ਔਰ ਜ਼ਖਮੀ ਕਿਸਾਨਾਂ ਨੂੰ ਇੱਥੇ ਫਸਟ ਏਡ ਦਿੱਤੀ ਜਾ ਰਹੀ ਹੈ। ਨੁਕਸਾਨ ਹੋ ਰਿਹਾ ਹੁਣ ਕਿਸਾਨਾਂ ਦਾ। ਹੱਥ ਦੇਖੋ ਕਿਵੇਂ ਫੱਟ, ਹੱਥ ਤੇ ਕਿਵੇਂ ਫੱਟ।
ਕਰਾਇਓ ਜੀ ਪੱਟੀ ਸਾਡੇ ਮੈਂ ਤਾਂ ਆ ਚੱਕਿਆ ਹੀ ਜਾਂਦਾ।
ਤੁਹਾਡੇ ਹੱਥ ਤੇ ਕੀ ਹੋਇਆ ਜੀ?
ਇਹ ਗੋਲੇ ਸਿੱਟੇ ਆ ਜੀ ਇਹਨਾਂ ਨੇ ਬੰਬ ਦੇ। ਆਹ ਦੇਖੋ, ਵਿੱਚ ਆਹ ਵੱਜੇ ਆ, ਵਿੱਚ ਹੋਰ ਵੀ ਵੱਜੇ ਆ, ਬਹੁਤ ਡੂੰਘੇ ਡੂੰਘੇ ਜ਼ਖਮ ਹੋਏ ਵੇ ਆ। ਦੇਖੋ ਇੱਥੇ ਇੱਥੇ ਬਾਂਹ ਇੰਨੀ ਪਾੜਤੀ।
ਆ ਦੇਖੋ ਜੀ ਕਿਸ ਤਰੀਕੇ ਦੇ ਨਾਲ ਨੌਜਵਾਨ ਨੌਜਵਾਨ ਦੇ ਇੱਥੇ ਤੁਸੀਂ ਪੱਟੀ ਨਹੀਂ ਕਰਵਾਈ ਹਜੇ?
ਪੱਟੀ ਹੁਣ ਕਰਨਗੇ ਜੀ।
ਇਹ ਹੁਣ ਨਵਾਂ, ਹੁਣੇ ਨਵਾਂ ਨਵਾਂ ਆ ਸਵੇਰੇ ਹੋਇਆ।
ਆ ਹੁਣੇ ਵੱਜਿਆ ਜੀ। ਹਾਂ, ਇੱਥੇ ਤਿੰਨ ਨਾੜਾਂ ਵੀ ਨਿਕਲ ਗਈਆਂ ਥੱਲੇ ਤੇ, ਆ ਦੇਖੋ।
ਇੰਨਾ ਜ਼ਿਆਦਾ ਹੈ। ਦੇਖੋ ਕਿਸ ਤਰ੍ਹਾਂ ਸਵੇਰੇ ਇਸ ਨੌਜਵਾਨ ਦੇ ਹੋਏ। ਕਿੱਥੋਂ ਆਏ ਹੋ ਤੁਸੀਂ?
ਆਪਣਾ ਪਿੰਡ ਪੌਲਾ, ਫਤਿਹਗੜ੍ਹ ਸਾਹਿਬ ਜ਼ਿਲ੍ਹਾ ਜੀ।
ਫੇਰ ਵੀ ਤੁਸੀਂ ਹਜੇ ਵੀ ਡਟੇ ਹੋਏ ਹੋ।
ਹੁਣ ਕਿਆ ਕਰੀਏ ਜੀ, ਉਹਨਾਂ ਦੇਖੋ ਜੀ ਗੁੰਡਾਗਰਦੀ ਪਰ ਉਤਰਿਆ ਜੀ ਇਹ।
ਦਰਦ ਨਹੀਂ ਹੋ ਰਹੀ ਤੁਹਾਨੂੰ?
ਦਰਦ ਤਾਂ ਹੁਣ ਹੋ ਰਿਹਾ ਜੀ, ਹੁਣ ਕਿਆ ਕਰੀਏ, ਅੱਗੇ ਵੀ ਜਾਣਾ ਜ਼ਰੂਰੀ ਹੈ। ਹੁਣ ਪਹਿਲਾਂ ਦਵਾਈ ਬੂਟੀ ਲੈ ਕੇ ਪੱਟੀ ਕਰਾ ਕੇ ਫਿਰ ਦੇਖਦੇ ਹਾਂ ਜੀ।
ਆ ਦੇਖੋ ਜੀ ਕਿਸ ਤਰੀਕੇ ਦੇ ਨਾਲ ਇੱਥੇ ਫਟਿਆ ਹੋਇਆ ਔਰ ਦਿਖਾ ਰਹੇ ਨੇ ਔਰ ਇਹ ਤਿੰਨ ਗੋਲਿਆਂ ਦੇ ਸ਼ੈਲ ਜਿਹੜੇ ਨੇ ਇਹ ਲੈ ਕੇ ਆਏ ਨੇ ਔਰ ਕਹਿ ਰਹੇ ਨੇ ਕਿ ਗੋਲੇ ਸਿੱਟੇ ਗਏ ਆ, ਲਗਾਤਾਰ ਸਾਡੇ ਤੇ ਗੋਲੇ ਸਿੱਟੇ ਜਾ ਰਹੇ ਨੇ।
ਤਿੰਨ ਤਿੰਨ ਗੋਲੇ ਸਿੱਟੇ ਗਏ ਜੀ, ਆਹ ਦੇਖੋ ਖੂਨ ਵੀ ਲੱਗਿਆ ਹੋਇਆ।
ਫੇਰ ਤੋਂ ਤੁਸੀਂ ਦੇਖ ਸਕਦੇ ਹੋ ਕਿੱਦਾਂ ਫੱਟੜ ਹੋ ਰਹੇ ਨੇ, ਪਰ ਇੰਤਜ਼ਾਮ ਕੀਤਾ ਹੋਇਆ ਆਪਣੇ ਤਰੀਕੇ ਦੇ ਨਾਲ। ਜਿਹੜੇ ਸਾਰੇ ਕਿਸਾਨ ਨੇ ਉਹਨਾਂ ਨੇ ਫਸਟ ਏਡ ਲੈਣ ਬਾਰ-ਬਾਰ ਆ ਰਹੇ ਨੇ। ਫਿਰ ਵੀ ਤੁਸੀਂ ਦੇਖੋ ਕਿ ਡਰੋਨ ਲਗਾਤਾਰ ਫਿਰ ਆ ਰਹੇ ਨੇ ਇੱਥੇ ਔਰ ਡਰੋਨ ਦੇ ਰਾਹੀਂ ਲਗਾਤਾਰ ਇੱਥੇ ਘੇਰੇ ਜਾ ਰਹੇ ਨੇ। ਇਹ ਹੋ ਦੇਖੋ ਇੱਕ ਹੋਰ ਨੌਜਵਾਨ, ਬਹੁਤ ਸਾਰੇ ਨੌਜਵਾਨ ਨੇ ਇੱਥੇ ਜਾਂ ਬਹੁਤ ਸਾਰੇ ਲੋਕ ਨੇ ਜਿਹੜੇ ਬਾਰ-ਬਾਰ ਫੱਟੜ ਹੋ ਰਹੇ ਨੇ, ਲਗਾਤਾਰ ਫੱਟੜ ਹੋ ਰਹੇ ਨੇ ਸਾਰੇ ਦੇ ਸਾਰੇ। ਲਗਾਤਾਰ ਨੌਜਵਾਨ ਜਿਹੜੇ ਨੇ ਉਹ ਇੱਥੇ ਫੱਟੜ ਹੋ ਰਹੇ ਨੇ, ਉਹਨਾਂ ਦੀ ਦਵਾ ਦਾਰੂ ਕੀਤੀ ਜਾ ਰਹੀ ਹੈ, ਪਰ ਸੋਚਿਆ ਜਾ ਰਿਹਾ ਕਿ ਇੱਥੇ ਜ਼ਿਆਦਾ ਘੜਮੱਸ ਨਾ ਹੋ ਜਾਏ, ਇਸ ਕਰਕੇ ਉਹਨਾਂ ਨੂੰ ਫਟਾਫਟ ਜਿਹੜਾ ਐਂਬੂਲੈਂਸ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਏ ਔਰ ਕਿਸ ਤਰੀਕੇ ਦੇ ਨਾਲ ਕੀ ਕੀਤਾ ਜਾਏ, ਕਿਉਂਕਿ ਫਸਟ ਏਡ ਵੀ ਇਸ ਤਰੀਕੇ ਦੇ ਨਾਲ ਘੱਟ ਪੈ ਸਕਦੀ ਹੈ। ਤੁਸੀਂ ਦੇਖੋ ਨੌਜਵਾਨਾਂ ਨੂੰ ਕਿਸ ਤਰੀਕੇ ਦੇ ਨਾਲ ਬੰਬ ਸ਼ੈਲ ਜਿਹੜੀਆਂ ਨੇ ਉਹਨਾਂ ਤੇ ਪੈ ਰਹੀਆਂ ਨੇ ਲਗਾਤਾਰ ਔਰ ਡਰੋਨ ਰਾਹੀਂ ਹੁਣ ਗੋਲੇ ਜਿਹੜੇ ਨੇ ਉਹ ਲਗਾਤਾਰ ਚੱਲ ਰਹੇ ਨੇ।
ਨੌਜਵਾਨ ਬਹੁਤ ਫੱਟੜ ਹੋ ਰਹੇ ਨੇ, ਤੁਸੀਂ ਦੇਖ ਸਕਦੇ ਹੋ, ਔਰ ਉਹਨਾਂ ਨੂੰ ਬਾਰ-ਬਾਰ ਫਸਟ ਏਡ ਦਿੱਤੀ ਜਾ ਰਹੀ ਹੈ ਔਰ ਡਰੋਨ ਬਾਰ-ਬਾਰ ਇੱਧਰ ਆ ਰਹੇ ਨੇ। ਔਰ ਉਹਦੇ ਬਾਅਦ ਜਿਹੜੇ ਨੇ ਆਹ ਨੌਜਵਾਨ ਫੇਰ ਤੋਂ ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਫੱਟੜ ਹੋਇਆ ਹੈ ਔਰ ਖੂਨੋ ਖੂਨ ਲਹੂ ਲੁਹਾਨ ਨੌਜਵਾਨ ਇੱਥੇ ਹੋ ਰਹੇ ਨੇ। ਸ਼ੈਲ ਲੱਗ ਰਹੀਆਂ ਨੇ ਔਰ ਹੱਥਾਂ ਦੇ ਵਿੱਚ ਉਹਨਾਂ ਨੇ ਉਹ ਸ਼ੈਲਸ ਪਕੜ ਪਕੜ ਕੇ ਦਿਖਾ ਰਹੇ ਨੇ। ਪਾਣੀ ਪਾਣੀ ਦੀ ਮੰਗਿਆ ਜਾ ਰਿਹਾ ਔਰ ਪਾਣੀ ਪਿਆਇਆ ਜਾ ਰਿਹਾ ਹੈ। ਬਹੁਤ ਸਾਰੇ ਨੌਜਵਾਨ ਇਸ ਟਾਈਮ ਫੱਟੜ ਹੋ ਰਹੇ ਨੇ ਔਰ ਲਗਾਤਾਰ ਇਹ ਸਿਲਸਿਲਾ ਜਾਰੀ ਹੈ, ਤੁਸੀਂ ਦੇਖ ਸਕਦੇ ਹੋ। ਪਰ ਜਿਹੜੀ ਕਿ ਉੱਥੇ ਕਿਹਾ ਗਿਆ ਹੈ ਕਿ ਜਿਹੜੇ ਅੱਗੇ ਕਿਸਾਨ ਸੀਗੇ ਉਹਨਾਂ ਨੇ ਦੋ ਦੇ ਕਰੀਬ ਜਿਹੜਾ ਹੈਗਾ ਉਹ ਸੀਮੈਂਟ ਵਾਲੇ ਬੈਰੀਕੇਡ ਜਿਹੜੇ ਨੇ ਉਹ ਪਿੱਛੇ ਖਿੱਚਣ ਵਿੱਚ ਕਾਮਯਾਬ ਇਸ ਟਾਈਮ ਹੋ ਗਏ ਨੇ। ਸੋ ਜਿਹੜੀ ਜੱਦੋ ਜਹਿਦ ਹੈ ਸਵੇਰ ਦੀ ਜਿਹੜੀ ਚੱਲ ਰਹੀ ਸੀ ਉਹ ਲਗਾਤਾਰ ਹੁਣ ਵੀ ਦੇਖੋ ਕਿੰਨੀ ਪੂਰੀ ਤਰੀਕੇ ਦੇ ਨਾਲ ਇੱਥੇ ਦੇਖੋ ਡਰੋਨ ਕਿਵੇਂ ਵੱਜੇ, ਕਿੱਥੋਂ ਵੱਜੇ ਡਰੋਨ ਤੁਹਾਡੇ?
ਵੀਰੇ ਅਸੀਂ ਉੱਧਰੋਂ ਆ ਰਹੇ ਹਾਂ, ਆਂਦੇ ਆਂਦੇ ਹੋਏ ਵੱਜਿਆ, ਅਸੀਂ ਕੁਝ ਵੀ ਨਹੀਂ ਕਿਹਾ ਔਰ ਬੰਬ ਮਾਰ ਰਹੇ ਆ, ਬੜੀ ਜ਼ੋਰ ਦਾ ਮਾਰਿਆ ਗੋਲਾ ਉਹਨਾਂ ਨੇ।
ਤੁਸੀਂ ਤੁਸੀਂ ਆਪਣੇ ਕਿਸਾਨ ਹੋ?
ਹਾਂ, ਕਿਸਾਨ ਤੋਂ।
ਤੁਸੀਂ ਅੱਗੇ ਕੀ ਕਰਨ ਗਏ ਸੀ?
ਅੱਗੇ ਅਸੀਂ ਕੁਝ ਨਹੀਂ ਕਰਨ ਗਏ ਸੀਗੇ ਵੀ ਆਪਾਂ ਉਹਨਾਂ ਨੂੰ ਆਪਾਂ ਦਾ ਆਪਣਾ ਜੀ ਜੋ ਕਰਨਾ ਅਸੀਂ ਤਾਂ ਆਪਣਾ। ਹਾਂ, ਖੜੇ ਸੀ ਅਸੀਂ, ਉਹਨਾਂ ਨੇ ਆ ਕੇ ਅੰਮ੍ਰਿਤਸਰ ਵਾਰਦਾਤ ਕਰਤੀ, ਅਸੀਂ ਖੜੇ ਆ ਜੀ, ਆਪਾਂ ਖੜੇ ਜੇ ਅਸੀਂ ਵਿਧਾਨ ਕਰੀਏ ਫਿਰ ਤਾਂ ਗੱਲ ਹੁੰਦੀ ਹੈ ਜੀ, ਜੇ ਅਸੀਂ ਵਿਧਾਨ ਹੀ ਨਹੀਂ ਕਰ ਰਹੇ ਉੱਤੋਂ ਗੋਲੇ ਮਾਰ ਰਹੇ ਆ।
ਤੁਹਾਡੇ ਜ਼ਿਆਦਾ ਚੋਟ ਲੱਗੀ ਹੈ?
ਐਨੀ ਤਾਂ ਕੁਝ ਨਹੀਂ, ਤਾਂ ਹੁੰਦੀ ਰਹਿੰਦੀ ਹੈ ਜੀ।
ਇਹ ਤਾਂ ਸਰਦਾਰਾਂ ਨੂੰ ਵੱਜਦੀ
ਇਹ ਤਾਂ ਸ਼ੁਰੂਆਤ ਹੈ ਹਲੇ, ਜੇ ਅਸੀਂ ਜੇ ਅਸੀਂ ਖਿੰਡ ਪਏ ਤਾਂ ਸਾਰੇ ਹੀ ਹੋ ਜਾਣਗੇ।
ਨੌਜਵਾਨ ਕਿੱਥੋਂ ਹੋ ਤੁਸੀਂ?
ਰਾਜਪੁਰਾ ਤੋਂ ਜੀ। ਹਾਂਜੀ।
ਨਾਮ ਕੀ ਹੈ ਤੁਹਾਡਾ?
ਵਿਸ਼ਾਲ ਜੀ।
ਨਾਮ ਹੈ ਵਿਸ਼ਾਲ ਨਾਮ ਹੈਗਾ ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਵੱਡੇ ਵੱਡੇ ਫੱਟ ਜਿਹੜੇ ਨੇ ਉਹ ਨੌਜਵਾਨਾਂ ਦੇ ਲੱਗੇ ਨੇ, ਬਜ਼ੁਰਗ ਨੇ ਉਹਨਾਂ ਦੇ ਲੱਗੇ ਨੇ ਔਰ ਇੱਕ ਦੂਸਰੇ ਕਿਸਾਨ ਨੇ ਉਹਨਾਂ ਦੇ ਲੱਗੇ ਨੇ। ਉਹ ਕਹਿੰਦੇ ਕਿ ਅਸੀਂ ਅੱਗੇ ਸੀਗੇ ਤਾਂ ਕਰਕੇ ਇਸ ਤਰੀਕੇ ਦੇ ਨਾਲ ਬੰਬ ਸ਼ੈਲ ਜਿਹੜੇ ਨੇ ਉਹ ਸੁੱਟੇ ਜਾ ਰਹੇ ਨੇ ਔਰ ਉਹਨਾਂ ਦੇ ਲੱਗੇ ਨੇ ਔਰ ਉਹ ਫਟਣ ਦੇ ਬਾਅਦ ਵੱਡੇ ਵੱਡੇ ਫੱਟ ਔਰ ਵੱਡੇ ਵੱਡੀਆਂ ਜਿਹੜੀਆਂ ਨੇ ਨੁਕਸਾਨ ਹੋ ਰਿਹਾ, ਲਹੂ ਲੁਹਾਨ ਹੋ ਰਿਹਾ ਕਿਸਾਨ। ਪਰ ਇੱਥੇ ਦੇਖੋ ਤੁਸੀਂ ਫਿਰ ਵੀ ਜਜ਼ਬਾ ਜਿਹੜਾ ਕਾਇਮ ਹੈਗਾ ਇਸ ਟਾਈਮ ਤੇ, ਲਗਾਤਾਰ ਕਿਸਾਨ ਅੱਗੇ ਵਧ ਰਹੇ ਨੇ ਔਰ ਕਹਿ ਰਹੇ ਨੇ ਕਿ ਅਸੀਂ ਪਿੱਛੇ ਮੁੜਨ ਵਾਲੇ ਨਹੀਂ ਹੈਗੇ ਆ। ਕੈਮਰਾ ਪਰਸਨ ਗੁਰਪ੍ਰੀਤ ਦੇ ਨਾਲ ਬਿੰਦੂ ਸਿੰਘ, Shambhu Border. ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ।
ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।